Bhagwan Singh Sumkhedi, MC ward number 10। ਇਹ ਕਹਿਣਾ ਚਾਹੁੰਦਾ ਕਿ ਜਿਹੜੀ ਬਾਰਿਸ਼ ਹੈ, ਇਹ ਸਾਰੇ ਪੰਜਾਬ 'ਚ ਜਿੱਥੇ ਬਹੁਤ ਸਾਰੇ ਹੜ੍ਹ ਆਏ, ਬਹੁਤ ਸਾਰਾ ਨੁਕਸਾਨ ਕੀਤਾ, ਉੱਥੇ ਪੇਂਡੂ ਏਰੀਏ ਦੇ ਵਿੱਚ ਸਾਡਾ ਸ਼ਹਿਰ ਜਿਵੇਂ Maloud ਹੈ, ਇੱਥੇ ਵੀ ਕਾਫੀ ਲੋਕਾਂ ਦਾ ਨੁਕਸਾਨ ਕੀਤਾ, ਬੜਾ ਨੁਕਸਾਨ ਹੋਇਆ ਉਹਨਾਂ ਦਾ। ਗਰੀਬ ਲੋਕ ਨੇ ਬਹੁਤ, ਇੰਨੇ ਜੋਗੇ ਹੈ ਨਹੀਂ ਹੈ। ਉਸ ਕਰਕੇ ਸਰਕਾਰ ਨੂੰ ਵੀ ਦੇਖ ਕੇ ਇਸ ਢੰਗ ਤਰੀਕੇ ਨਾਲ ਜਿਹੜਾ ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ ਤੇ ਉਹਨਾਂ ਦਾ ਘਰ ਆ ਜਿਹੜਾ, ਕਿਉਂਕਿ ਗਰੀਬ ਪਰਿਵਾਰ ਹੈ, ਉਹਨਾਂ ਨੂੰ ਮੁਸ਼ਕਲ ਹੈ, ਘਰ ਨੂੰ ਪਾ ਨਹੀਂ ਸਕਦੇ, ਇੰਨੇ ਪੈਸੇ ਹੈ ਨਹੀਂ ਉਹਨਾਂ ਕੋਲੇ।
ਸਾਰੇ ਘਰਾਂ ਦੀ ਲਗਭਗ ਪਾੜ
ਤੇ ਬਹੁਤ ਸਾਰੇ ਘਰਾਂ ਦੇ ਵਿੱਚ ਹੋਰ ਵੀ ਕਾਫੀ, ਮੈਂ ਇੱਕ ਦਿਨ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ ਸੀਗਾ।
ਠੀਕ ਹੈ ਜੀ।
ਉਹਨਾਂ ਦੇ ਦਫ਼ਤਰ ਵੀ ਗਿਆ ਸੀ, ਭਾਵੇਂ ਉਹ ਮੈਨੂੰ ਆਪ ਨਹੀਂ ਮਿਲੇ, ਪਰ ਉਹਨਾਂ ਦਾ ਜਿਹੜਾ ਪੀਏ ਸੀਗਾ, ਉਹਦੇ ਨਾਲ ਹੋਈ ਸੀ ਗੱਲ। ਉਹ ਕਹਿੰਦੇ ਸੀ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਅਸੀਂ ਵੇਟ ਕਰਾ ਦਾਂਗੇ। ਕਿ ਵਿੱਚ ਜਿਹੜਾ ਹੈਗਾ, ਇਹ ਗਲੀਆਂ ਜਿਹੜੀਆਂ ਹੈਗੀਆਂ ਸੀਵਰੇਜ ਬੋਰਡ ਨੇ ਪੱਟੀਆਂ।
ਠੀਕ ਹੈ ਜੀ।
ਸੀਵਰੇਜ ਬੋਰਡ ਨੇ ਪੱਟੀਆਂ, ਇਹਨਾਂ ਦਾ ਕੋਈ ਪ੍ਰੋਜੈਕਟ ਸੀਗਾ ਆਪਦਾ।
ਜੀ।
ਤੇ ਉਹਦੇ ਨਾਲ ਇਹ ਸੀ ਕਿ ਬਾਰਿਸ਼ ਜ਼ਿਆਦਾ ਪੈ ਗਈ।
ਹਾਂਜੀ।
ਇਹ ਕੁਦਰਤ ਦੇ ਵੱਸ ਹੈ, ਕਿਸੇ ਦੇ ਵੱਸ ਦੀ ਗੱਲ ਹੈ ਨਹੀਂ। ਨਾ ਇਹਨਾਂ ਘਰ ਪਿੰਡਾਂ ਵਾਲਿਆਂ ਦੇ, ਨਾ ਮੇਰੇ, ਨਾ ਕਿਸੇ ਹੋਰ। ਨਹੀਂ, ਜਿਹੜੀਆਂ ਪਹਿਲਾਂ ਪੱਟੀਆਂ ਸੀ, ਉਹ ਪਹਿਲਾਂ ਕਰ ਰਹੇ ਸੀ।
ਠੀਕ ਹੈ ਜੀ।
ਜਿਹੜੀਆਂ ਪਹਿਲਾਂ ਪੱਟੀਆਂ ਸੀ ਸ਼ਹਿਰ 'ਚ, ਉਹ ਕਰ ਰਹੇ ਸੀ ਤੇ ਕਰਦੇ ਕਰਦੇ ਆਉਣਾ ਸੀ ਸਾਰੇ ਬਾਰੀ, ਸਾਰੇ ਜਦੋਂ ਤਰਤੀਬ ਵਾਰ ਪੱਟਦੇ ਆਉਂਦੇ ਸੀ, ਉਸ ਹਿਸਾਬ ਨਾਲ ਬਾਰੀ ਆਉਣੀ ਸੀ। ਜਾਂ ਨੂੰ ਬਾਰੀ ਬਾਰਿਸ਼ ਜ਼ਿਆਦਾ ਆਊਗੀ।
ਠੀਕ ਹੈ ਜੀ। ਕੀ ਅੱਗੇ ਜਾ ਕੇ
ਤੇ ਮੈਂ ਤਾਂ ਕਹਿੰਦਾ ਵੀ ਮੰਨ ਲਓ ਜਿਹੜਾ ਹੈਗਾ ਵੀ ਅਸੀਂ ਪ੍ਰਸ਼ਾਸਨ ਨਾਲ ਗੱਲ ਕਰੀਏ, ਸਾਰੇ ਇਕੱਠੇ ਹੋ ਕੇ ਗੱਲ ਕਰਾਂਗੇ।
ਠੀਕ ਹੈ। ਠੀਕ ਹੈ।
ਤੇ ਪਾਵਾਂਗੇ, ਉਹਨੂੰ ਕਹਾਂਗੇ ਵੀ ਮੰਨ ਲਓ ਜਿਹੜਾ ਇਹ ਨੁਕਸਾਨ ਹੋ ਰਿਹਾ ਇਸ ਤਰ੍ਹਾਂ ਗਰੀਬਾਂ ਦਾ, ਉਹ ਪੂਰਾ ਕੀਤਾ ਜਾਵੇ।
ਇਹ ਵੀ
ਮੈਂ ਸਾਰੇ ਇਹਨਾਂ ਦੇ ਨਾਲ ਆ ਤੇ ਪਹਿਲਾਂ ਵੀ ਹੁਣ ਵੀ ਦੋ ਤਿੰਨ ਗੇੜੇ ਲਾ ਕੇ ਆਇਆ, ਉਹਨਾਂ ਦੇ ਘਰੇ ਵੀ ਗਿਆ, ਪਾੜ ਦੇਖ ਕੇ ਆਇਆ ਆਪ ਖੁਦ ਜਾ ਕੇ। ਤੇ ਬਾਰਿਸ਼ ਦੇ ਦਰਮਿਆਨ ਵੀ ਜਦੋਂ ਬਾਰਿਸ਼ ਪੈ ਰਹੀ ਸੀ, ਜਦੋਂ ਵੀ ਲਗਭਗ ਰੋਜ਼ ਗੇੜਾ ਕੱਢ ਕੇ ਆਉਂਦਾ ਸੀ ਵੀ ਕਿਸੇ ਦਾ ਨੁਕਸਾਨ ਹੋਇਆ, ਇਹਦਾ ਖਮਿਆਜਾ ਜਿਹੜਾ ਉਹ ਸਰਕਾਰ ਨੂੰ ਭੁਗਤਣਾ ਚਾਹੀਦਾ।
ਠੀਕ ਹੈ ਜੀ।
ਨੋਟਿਸ ਲੈਣਾ ਚਾਹੀਦਾ ਇਸ ਗੱਲ ਦਾ।
ਜੀ।
ਤੇ ਕਿਉਂਕਿ ਗਰੀਬ ਲੋਕ ਨੇ, ਇੰਨੇ ਜੋਗੇ ਹੈ ਨਹੀਂਗੇ, ਇਹਨਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਘਰ ਦੇਖ ਕੇ ਤੇ ਪ੍ਰਸ਼ਾਸਕ ਆ ਜਿਹੜਾ ਇਸ ਪਾਸੇ ਧਿਆਨ ਦੇਵੇ ਤਾਂ ਕਿ ਇਹ ਇਹਨਾਂ ਦਾ ਭਰਮਾਈ ਪੂਰੀ ਕੀਤੀ ਜਾਵੇ। ਸਾਡੇ ਵੱਲੋਂ ਤਾਂ ਇਹ ਆ ਵੀ ਅਸੀਂ ਐਕਸ਼ਨ ਕਰਾਂਗੇ, ਫਿਰ ਉਹਨਾਂ ਦੇ ਖਿਲਾਫ ਕਰਾਂਗੇ, ਪ੍ਰਸ਼ਾਸਕ ਦੇ ਖਿਲਾਫ ਜਾਵਾਂਗੇ।
ਠੀਕ ਹੈ ਜੀ।
ਹਾਂ।